ਸਾਨੂੰ ਦੇਖ ਕੇ ਕਹਿ ਦਿੰਦੇ ਨੇ ਇਹ ਕੋਈ ਪੜ੍ਹੇ ਲਿਖੇ ਨਹੀਂ ਇਹ ਤਾਂ ਦੇਸੀ ਜਨੇ ਲੱਗਦਾ ਵੀ ਦੇਖਣ ਨੂੰ ਵੀ ਇਹ ਦੇਸੀ ਆ ਜੱਟਾ ਹੈ ਕਿਹੜਾ ਇਹ ਪੜ੍ਹਿਆ ਹੋਊਗਾ ਜਾਂ ਆਪਾਂ ਖਰੀਆਂ ਗੱਲਾਂ ਕਰਾਂਗੇ ਕੋਰੀਆਂ ਕਰਾਂਗੇ ਭਾਈ ਮੈਂ ਤੁਹਾਨੂੰ ਦੱਸਦਾ ਮੈਂ ਬਥੇਰਾ ਪੜ੍ਹਿਆ ਲਿਖਿਆ ਹਾਂ ਇੱਥੇ ਮੈਂ 2003 ਤੋਂ ਲੈ ਕੇ 2007 ਤੱਕ ਬਹੁਤ ਧੱਕੇ ਖਾਦੇ ਜੇਲ੍ਹ ਕੱਟੀ ਐ ਇੱਥੋਂ ਹੀ ਕੋਈ ਐਸਾ ਵੈਸਾ ਕੰਮ ਹੁੰਦਾ ਹੈ ਬੜੈਲ ਜੇਲ੍ਹ ਕੱਟੀ ਉਹ ਤੋਂ ਬਾਅਦ 2011 12 11 11 2011 ਨੂੰ ਮੇਰੀ ਤਰੀਕ ਸੀ ਸੈਸ਼ਨ ਕੋਰਟ ਅੱਜ ਪਤਾ ਦਿਨ ਕੀ ਹੈ ਚਲੋ ਆਪਾਂ ਗੱਲਾਂ ਸਾਰੀਆਂ ਹੀ ਕਰਾਂਗੇ ਕੋਈ ਚੱਕਰ ਨਹੀਂ ਅੱਜ 11 11 11 25 ਐ 11 11 2011 ਨੂੰ ਥੱਪੜ ਡੇ ਸੀ ਰਾਸ਼ਟਰ ਥੱਪੜ ਡੇ ਸੀ ਕਿਹਦੇ ਵੱਜਿਆ ਸੀ ਨਿਸ਼ਾਂਤ ਸ਼ਰਮੇ ਕਿਵੇਂ ਮਾਰਿਆ ਸੀ ਸਾਡੇ ਜਥੇਦਾਰ ਸਰਦਾਰ ਜੇਤਾਰ ਸਿੰਘ ਹਵਾਲ ਇੱਥੋਂ ਦੇ ਸ਼ੈਟਨ ਤਾਂ ਤੂੰ ਕੁੱਤੇ ਨੂੰ ਜਿਹਨੇ ਹੱਥ ਕੜੀਆਂ ਜਾਕੜੇ ਹੋਏ ਸ਼ੇਰ ਨਾਲ ਪੰਜਾ ਲੈਣ ਦੀ ਕੋਸ਼ਿਸ਼ ਕੀਤੀ। ਉਦੋਂ ਮੈਂ ਤਰੀਕਪੁਰਤਨਾ ਸੀ ਪੇਸ਼ੀ ਮਾਨਸਾ ਤੋਂ ਸ਼ੈਸ਼ਨਪੁਰਤ ਚ ਪੈਂਦੀ ਸੀ। ਅਸੀਂ ਤੀਜੀ ਮੰਜ਼ਲ ਦੀ ਥੱਲੇ ਪਾਣਾ ਵਰਤਿਆ। ਇੱਕ ਕਾਂਡ ਹੋਰ ਹੋਇਆ ਸੀ ਉਸ ਦਿਨ। ਉਸੇ ਦਿਨ ਇੱਕ ਉਸ ਟਾਈਮ ਦਾ ਕਾਂਗਰਸ ਦਾ ਬਹੁਤ ਵੱਡਾ ਲੀਡਰ ਅੱਜ ਭਾਜਪਾ ਦਾ ਬਹੁਤ ਵੱਡਾ ਲੀਡਰ। ਉਦੋਂ ਬਾਦਲਕੀ ਸਰਕਾਰ ਹੁੰਦੀ ਸੀ। ਉਹਨਾਂ ਨੇ ਬਹੁਤ ਧੋਇਆ ਸੀ ਇੱਥੀ ਜਮਾ ਸਾਹਮਣੇ। ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਅੱਜ ਕੱਲ ਭਾਜਪਾ ਤੇ ਕਾਂਗਰਸ ਹੀ ਬਹੁਤ ਵੱਡਾ ਕੌਮ ਹੈ। ਇੱਥੇ ਬਹੁਤ ਉਹਦੇ ਵੀ ਜੁੱਤ ਪਤੰਗ ਹੋਇਆ ਸੀ ਗੱਲ ਆਏ ਆ ਪੜ੍ਹੇ ਲਿਖੇ ਆ ਖੇਡੇ ਆ ਬਹੁਤ ਵੱਡੇ ਲੈਵਲ ਤੇ ਮੈਂ ਜੀਐਨਡੀ ਯੂਨੀਵਰਸਿਟੀ ਵੱਲੋਂ ਖੇਡਿਆ ਹੋਇਆ ਬਾਕਸਿੰਗ ਪੜ੍ਹਿਆ ਚੰਗੇ ਵਧੀਆ ਉਸ ਤੋਂ ਬਾਅਦ ਚਲੋ ਆਹ ਕੰਮਾਂ 'ਚ ਪੈ ਗਏ ਹੁਣ ਨਸ਼ੇ ਉੱਤੇ ਲੜ ਰਹੇ ਆ ਜੰਗ ਉਹੀ ਜੱਜ ਕੇ ਜੇ ਮੈਂ ਤੁਸੀ ਸਾਰੇ ਵੀ ਜਾਣਦੇ ਹੋ ਪਰ ਜਿਹੜੀ ਇਹ ਯੂਨੀਵਰਸਿਟੀ ਹੈ ਆਪਾਂ ਜਾਇਜ ਆ ਮੁੰਡਿਆਂ ਨੇ ਮੰਗ ਚੱਕੀ ਆ ਬਹੁਤ ਚਮਾਉ ਦੇਖਦੇ ਆ ਸਾਡਾ ਬਹੁਤ ਜੀ ਕਰਦਾ ਹੁਣ ਇੱਕ ਤਾਂ ਗੈਪ ਹੋ ਗਿਆ ਜਨਰੇਸ਼ਨ ਦਾ ਮੈਨੂੰ ਤਾਂ ਇਹ ਲੱਗਦਾ ਹੈ ਮੈਂ ਰਾਤ ਸੋਚੀ ਗਿਆ ਕਿਉਂ ਸੋਚਦਾ ਤੁਸੀਂ ਵੀ ਸੋਚੋਗੇ ਮੇਰੇ ਭਰਾਓ ਵੱਡੇ ਹੋਵੋਗੇ ਤਾਂ ਚਾਹ ਜਿਹੜੇ ਮੇਰੀ ਉਮਰ ਦਾ ਨਾ ਪਤਾ ਫਿਰ ਬੰਦਾ ਸੋਚਦਾ ਵੀ ਯਾਰ ਕਿਤੇ ਇਹ ਜਨ ਉਹ ਕੀ ਜਨ ਜੈਡ ਉਹੀ ਜੀਤ ਤਾਂ ਨਹੀਂ ਜੇ ਕਿਤੇ ਉਹ ਹੁੰਦੀ ਆ ਤਾਂ ਮੈਨੂੰ ਬਹੁਤ ਸਕੂਨ ਮਿਲ ਤੀ ਇਹ ਚੋਰ ਲੋਕ ਜੋ ਸਾਡਾ ਹੱਕ ਖੋ ਰਿਆ ਇਹ ਯੂਨੀਵਰਸਿਟੀ ਕੱਲੀ ਪੰਜਾਬ ਆਪਾਂ ਕਹਿੰਦੇ ਯੂਨੀਵਰਸਿਟੀ ਯੂਨੀਵਰਸਿਟੀ ਚੰਡੀਗੜ੍ਹ ਸਾਡਾ ਆਨੰਦਪੁਰ ਦਾ ਮਤ ਐ ਜੋ ਉਹਦੇ ਚ 9 ਨੰਬਰ ਲੈਣ ਨੰਦਪੁਰ ਦਾ ਮਤਾ ਤੁਸੀਂ ਪੜਿਆ ਸਾਰੇ ਨੇ ਬੜੇ ਲਿਖਿਆ ਨੌਜਵਾਨ ਉਹ ਇੱਧਰ ਵੇਖੋ ਅੱਖਾਂ ਜੱਖਾਂ ਮਲਾ ਕੇ ਪੜਿਆ ਪੜਿਆ ਕਿਸੇ ਨੇ ਨਹੀਂ ਜੀ ਕਿਉਂ ਫਿਰ ਕਾਮਯਾਬ ਕਿੱਥੋਂ ਜੋ ਨੰਦਪੁਰ ਦਾ ਮਤਾ ਨਹੀਂ ਪੜਦੇ ਜੋ ਆਪਣੇ 1984 ਚ ਲਿਖਿਆ ਗਿਆ ਕਿਸੇ ਨੇ ਵੀ ਲਿਖਿਆ ਆਪਣੇ ਸਿੱਖਾਂ ਦੀ ਪਹਿਲੀ ਮੰਗ ਹੈ ਉਹਦੇ ਚ ਨੋ ਨੰਬਰ ਲਾਈਨ ਲਿਖੀ ਗਈ ਹੈ ਚੰਡੀਗੜ੍ਹ ਪੰਜਾਬੀ ਬੋਲਦੇ ਖਿੱਤੇ ਪੰਜਾਬ ਦੇ ਇਹਦਾ ਇਹ ਮਤਲਬ ਨਹੀਂ ਕਿ ਜੁਨੀਵਰਸਿਟੀ ਪੜਨ ਵਾਲੇ ਬੱਚੇ ਕੋਈ ਹੋ ਹਰਿਆਣੇ ਦੇ ਹੋਣ ਜਾਂ ਕੋਈ ਹੋ ਰਾਜਸਥਾਨ ਦੇ ਹੋਣ ਉਹ ਸਾਰੇ ਤੋਂ ਉਹ ਵੀ ਸਾਡੇ ਭਰਾ ਨੇ ਪਰ ਅਸਲ 'ਚ ਇਹ ਕਿਉਂ ਹੈ ਕਿ ਕੋਈ ਇਕਬਾਲਦੀ ਯੂਨੀਵਰਸਿਟੀ ਹੈ ਜੀਤੇ ਪੈਸਾ ਪੰਜਾਬ ਦੇ ਸਰਦਾਰਾਂ ਦਾ ਲੱਗੇ ਕਿਵੇਂ ਲੱਗਿਆ 1850ਆਂ 'ਚ ਜਦੋਂ ਮਹਾਰਾਜਾ ਰਜੀਤ ਸਿੰਘ 1837 ਚਲੇ ਗਏ ਉਸ ਤੋਂ ਬਾਅਦ ਉਹਦੇ ਮੁੰਡੇ ਦਾਸਾ ਰਾਜ ਰਿਹਾ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਗਵਰਨਮੈਂਟ ਕਾਲਜ ਸੀ ਪਹਿਲਾ ਗਵਰਨਮੈਂਟ ਕਾਲਜ ਲਾਹੌਰ ਖੋਲਿਆ ਉਥੋਂ ਉਹ ਤੋਂ ਵਿਗੜ ਕੇ ਇਹ ਯੂਨੀਵਰਸਿਟੀ ਬਣੀ। ਉਸ ਤੋਂ ਬਾਅਦ ਉਹ ਕਾਲਜ ਕਿੱਥੇ ਆਇਆ? ਹਸ਼ਿਆਰਪੁਰ। ਹਸ਼ਿਆਰੋਂ ਪਰ ਸੋਲਣ ਗਿਆ, ਸੋਲਣੋਂ ਫੇਰ ਕਿੱਥੇ ਗਿਆ? ਫੇਰ ਹਸਾਰ ਗਿਆ। ਹਸਾਰੋਂ ਉਹਨੇ ਚੰਡੀਗੜ੍ਹ ਆਇਆ ਤੇ ਸਰਦਾਰਾਂ ਅੰਗਰੇਜ਼ਾਂ ਨੇ ਹੱਥ ਖੜਾ ਕਰਤਾ ਸਭ ਤੋਂ ਪਹਿਚ। ਹਸ਼ਿਆਰੋਂ ਹਸਾਰ ਨੇ ਹਸਾਰ ਨਹੀਂ ਹਸ਼ਿਆਰਪੁਰ। ਤੇ ਹਸ਼ਿਆਰ ਹਸਾਰ ਵੀ ਗਿਆ ਸੀ ਹਸਾਰਪੁਰ। ਦਿੱਲੀ ਵੀ ਗਿਆ, ਦਿੱਲੀ ਵੀ ਦੋ ਕਾਲ ਜੋਂ ਲੇ ਸੀ। ਚਲੋ ਮਾਤਾ ਮੈਂ ਨੂੰ ਗਲਤੀ ਲੱਗੀ ਮਾਫ ਕਰਿਓ। ਦਿੱਲੀ ਵੀ ਦੋ ਕਾਲ ਜੋਂ ਖੋਲੇ ਸੀ ਸੇਮ ਟਾਈਮ। ਤਾਂ ਕੀ ਹੋਇਆ ਇਹਨਾਂ ਨੇ ਅੰਗਰੇਜ਼ਾਂ ਨੇ ਹੱਥ ਖੜੇ ਕਰ ਦਿੱਤਾ ਪੰਜਾਬ ਦੇ ਸਿੰਘਾਂ ਸਰਦਾਰਾਂ ਨੇ ਸਿੱਖਾਂ ਨੇ ਅਸਲ ਕਰ ਗੁਰੂ ਦੇ ਅਸਲੀ ਸਿੰਘਾਂ ਨੇ ਜੋ ਅਸਲੀ ਲੜਾਕੇ ਨੇ ਅਸਲੀ ਬੇਰ ਜਿਨ੍ਹਾਂ ਦੀ ਇਹ ਧਰਤੀ ਆ ਸਾਰੀ ਜਿਨ੍ਹਾਂ ਕਰਕੇ ਜਿਉਣ ਜੋਗੇ ਹੋਏ ਆ ਆਪਾਂ ਉਹਨਾਂ ਨੇ ਆਪ ਦੇ ਜੇਬਾਂ ਜੋ ਫੰਡ ਪਾ ਕੇ ਯੂਨੀਵਰਸਿਟੀ ਬਣਾਈ ਸੀ ਜਿੱਤੇ ਪੰਜਾਬ ਦਾ ਹੱਕ ਸੀ ਪਹਿਲਾਂ ਅੰਗਰੇਜ਼ਾਂ ਨੇ ਪੰਜਾਬੀ ਵੀ ਨਹੀਂ ਲਾਉ ਕ ਤਾ ਇਹ ਯੂਨੀਵਰਸਿਟੀ ਸਾਡੀ ਆ ਫਿਰ ਆਪਾਂ 84 ਦਾ ਮਤ ਉਹ ਚ ਸਾਫ਼ ਕਿਹਾ ਗਿਆ ਉਹ ਆਪਾਂ ਫਿਰ ਹੁਣ ਮੀਆਂ ਭੈਣਾਂੇ ਬੈਠੀਆਂ ਗੱਲ ਕਰਦਾ ਆਮ ਗੱਲ ਆ ਇੱਥੇ ਉਹਨੂੰ ਖੁੱਲਾ ਵੀ ਅਸੀ ਸੰਦੂਕ ਲੈ ਕੇ ਕੀ ਕਰਨਾ ਹੈ ਸਾਨੂੰ ਕੁੜੀ ਤੋਰੋ ਸਾਨੂੰ ਚੰਡੀਗੜੀ ਦਿਓ ਸਾਡਾ ਸੀ ਤੇ ਫਲਕਾਰੀ ਪਾਉਣੀ ਹੈ ਚੰਡੀਗੜੀ ਸਾਡਾ ਹੈ ਸਾਡੀ ਚੰਡੀਗੜ੍ਹ ਨਾਲ ਸਾਨੂੰ ਸਾਰਾ ਗੁੱਸਾ ਆ ਗਿਆ ਯੂਨੀਵਰਸਿਟੀ ਵੀ ਆ ਗਈ ਕਾਲਜ ਵੀ ਆ ਗਿਆ ਸਾਡੀ ਤਾਂ ਮੰਗ ਯੂਨੀਵਰਸਿਟੀ ਦੀ ਹੈ ਬਾਕੀ ਇਹ ਬੱਚੇ ਲੜ ਰਹੇ ਨੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿਉਂਕਿ ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਜੋ ਲੜੂਗਾ ਜੇ ਆਪਾਂ ਅੱਜ ਲੜਾਂਗੇ ਇਹਨਾਂ ਨੌਜ ਬੜੇ ਚਰਾਂ ਦੀ ਹੈ ਕਿ ਅੱਜ ਦਾ ਕੰਮ ਹੈ ਕਿੰਨੇ ਬਰੇ ਹੋ ਗਏ ਕੰਮ ਚੱਲਦਿਆਂ ਨੂੰ ਸ਼ਾਇਦ મોદી ਇੱਥੇ ਝੁਕੇ ਜੋ ਆਰਐਸਐਸ ਹੈ ਉਹ ਇੱਥੇ ਝੁਕੇ ਇੱਕ ਵਾਰ ਤਾਂ ਕਿਸਾਨ ਅੰਦੋਲਨ ਦਿੱਲੀ ਝੁਗਿਆ ਝੁਗਿਆ ਕਿ ਨਹੀਂ ਝੁਗਿਆ ਉਹ ਕਿਵੇਂ ਝੁਗਿਆ ਉਹ ਬਾਬਾ ਉਹ ਲੋ ਮੂਰੇ ਸੀ ਪੂਰਾ ਕਿਸਾਨ ਅੰਦੋਲਨ ਚ ਹਨਾ ਇਹਦੀ ਜੀਭ ਤੇ ਸੀ ਭਾਈ ਸਾਰਾ ਕੋਲੇ ਬੈਰੀ ਬੂਰੀ ਕੱਲ ਮੈਨੂੰ ਇੱਕ ਜੱਲ ਹੋਰ ਦੱਸਦਾ ਯਾਰ ਕਿਸੇ ਨੂੰ ਇਹ ਗੱਲ ਰੜਕ ਵੀ ਸਕਦੀ ਹੈ ਪਰ ਮੈਨੂੰ ਲੱਗਿਆ ਯਾਰ ਹਰੇਕ ਨੌਜਵਾਨ ਜਦੀਪ ਸਿੱਧੂ ਦਿਖਿਆ ਮੈਨੂੰ ਜਾਨਹਾਰੇ ਨਾਜ਼ਰ ਆਇਆ ਦੀਪ ਸਿੱਧੂ ਤੁਰਦਾ ਫਿਰਦਾ ਵੀ ਆ ਫਿਰਦਾ ਕਿਉਂ ਉਹਦੀਆਂ ਗੱਲਾਂ ਉਹ ਸੈਨਟ ਸੂਨਟ ਵਾਲੀਆਂ ਗੱਲਾਂ ਪਹਿਲਾਂ ਕਰੀਆਂ ਸੀ ਅੱਜ ਉਹ ਸਾਡੇ ਘਾੜੀ ਆ ਗਈਆਂ ਤਾਂ ਇਹ ਲੱਤਾਂ ਫੜ ਕੇ ਡੇਗੋ ਇਹਨਾਂ ਨੂੰ ਇਹ ਅੱਜ ਕੱਲੀ ਯੂਨੀਵਰਸਿਟੀ ਤੇ ਆਰਐਸਐਸ ਕਬਜਾ ਨਹੀਂ ਕਰ ਰਹੀ ਸਾਡੇ ਹੋਈ ਹੋਈ ਇਹਨਾਂ ਨੇ ਸਾਡੇ ਗੁਰਦੁਆਰਿਆਂ ਚ ਵੀ ਟੱਲ ਲਾ ਦੇਣੇ ਆ ਜੀ ਸਮਝ ਗਏ ਮੰਦਰ ਤੋੜ ਕੇ ਮਸਜਿਦਾਂ ਬਣਾਉਣੀਆਂ ਨਾਂ ਬਦਲ ਦੇਣਾ ਕਦੇ ਕਿਸ ਦਾ ਨਾਂ ਬਦਲਤਾ ਕਦੇ ਕਿਸ ਦਾ ਸ਼ਹਿਰਾਂ ਦੇ ਨਾਂ ਬਦਲਦੇ ਨੇ ਲੱਭੇ ਇਹਨਾਂ ਨੂੰ ਕਿੱਦਾ ਘੋਖਾ ਕੰਮ ਸੋ ਇਹਨਾਂ ਤੋਂ ਬਚੋ ਇੱਕਠੇ ਹੋ ਕੇ ਲੜੋ ਸਾਰੇ ਧਰਮਾਂ ਦੇ ਲੋਕ ਸਾਬ ਸੂਬਿਆਂ ਦੇ ਲੋਕ ਹਾਂ ਹਰਿਆਣੇ ਦਾ ਵੀ ਉਹਨਾਂ ਹੀ ਹੱਕ ਹੈ ਹਰਿਆਣਾ ਮਹਾਰਾਜ ਅਰਜੀਤ ਸਿੰਘ ਆ ਰਾਜ ਦੇਖ ਲਓ ਉਹਨਾਂ ਦਾ ਸਾਫ ਦਾ ਬਰਾਬਰ ਹੱਕ ਹੈ ਆਪਾਂ ਕਿਸੇ ਨੂੰ ਡਰ ਕਨਾਰ ਨਾ ਕਰੋ ਹਰਿਆਣੇ ਦੇ ਮੁੰਡੇ ਹੀ ਬਹੁਤ ਸਪੋਰਟ ਕਰ ਰਹੇ ਨੇ ਜਿੱਦੀ ਯੂਨਿਟੀ ਹੋਗੀ ਅਸੀਂ ਤਾਂ ਭਰਾਵਾ ਲੜਾਕੇ ਬੰਦੇ ਆ ਲੜਨ ਵਾਲੇ ਡਾਂਗ ਫੇਰਨ ਵਾਲੇ ਕੋਈ ਬਹੁਤੇ ਵੱਡੇ ਬੁੱਧੀਜੀਵੀ ਵੀ ਨਹੀਂ ਹਨਾ ਅਸੀਂ ਤਾਂ ਸੋਡੇ ਨਾਲ ਖੜੇ ਆ ਸੋਡੇ ਪਿੱਛੇ ਖੜਾਂਗੇ ਕੱਲ ਤਰੀਕ ਸੀ ਕੱਲ ਜੀ ਬਹੁਤ ਕਰਦਾ ਸੀ ਪਰ ਬਰੰਟ ਕੱਢਿਆ ਜੱਜ ਨੇ ਕਿਉਂ ਆ ਲੜਾਈਆਂ ਜੀ ਇਹ ਲੜਦੇ ਆ ਨਸ਼ੇ ਵਿਰੁੱਧ ਕੋਈ ਸਾਥ ਸੂਤ ਤਾਂ ਖਰ ਨਹੀਂ ਦਿੰਦਾ ਲੜਦੇ ਲੋਕਾਂ ਦਾ ਸਹੀ ਗੱਲ ਤਰੀਕਾਂ ਗੱਲਾਂ ਨੂੰ ਭੁਗਤ ਨਹੀਂਆਂ ਪੈਂਦੀਆਂ ਨੇ ਹਾਂ ਸਟੇਜ ਲਾ ਦੋ ਮੇਰੇ ਵਰਗੇ ਆ ਕੇ ਜੋ ਜੋ ਆਏ ਬਖੇਰੇ ਕਰਨਗੇ ਅਗਰ ਭੁਗਤਣਾ ਆਪ ਨੂੰ ਕੋਈ ਪਰ ਲੜਨਾ ਵੀ ਜ਼ਰੂਰੀ ਆ ਕੋਈ ਚੱਕਰ ਨਹੀਂ ਲੜੋ ਪੂਰੀ ਜੱਜ ਕੇ ਤੁਹਾਡੇ ਨਾਲ ਖੜਾਂਗੇ ਕੱਲ ਆ ਨਹੀਂ ਸਕੇ ਮਾਫੀ ਚਾਹੋਣੇ ਆ ਅੱਜ ਕੱਲ ਤਰੀਕ ਸੀ ਭਾਈ ਬਰੰਟ ਕੱਢਿਆ ਸੀ ਅੱਜ ਆਏ ਅੱਗੇ ਵੀ ਆਵਾਂਗੇ ਸੋਰ ਨੂੰ ਸਲੂਟ ਹੈ ਸਾਰੇ ਭਰਾਵਾਂ ਨੂੰ ਜੋ ਲੜ ਰਹੇ ਨੇ ਇੱਕੋ ਵੀਰ ਅਸ਼ਮੀਤ ਸਿੰਘ ਇਹ ਬੱਚੇ ਜੋ ਵੀ ਜਿਹੜੇ ਵੀ ਆਪਣੇ ਆ ਮੁੰਡਾ ਖੜਾ ਇੱਥੇ ਲਖਨਊ ਤੋਂ ਇੱਕ ਹਰਿਆਣ ਜਿੰਨੇ ਵੀ ਭਰਾਓ ਤੁਸੀਂ ਮੈਂ ਤੁਹਾਨੂੰ ਨਹੀਂ ਜਾਣਦਾ ਕਿਉਂ ਮੈਂ ਆ ਸੋਸ਼ਲ ਮੀਡੀਆ ਦੂਰ ਰਹਿਣਾ ਇੱਕੋ ਭੈਣ ਨਿੱਕੀ ਜੀ ਕੁੜੀ ਕਟਾਰੋਂ ਤਿੱਖੀ ਹਾਂਜੀ ਹਾਂ ਸਾਰਾ ਹਨਾ ਹੋਰ ਸਾਰੀਆਂ ਪੈਣਾ ਅੱਪਲ ਮੈਂ ਤੁਸੀਂ ਕੱਲਾ ਕੱਲਾ ਬੱਚਾ ਕੱਲਾ ਕੱਲਾ ਬੱਚਾ ਤੂੰ ਵੀ ਤੂੰ ਵੀ ਤੂੰ ਵੀ ਤੂੰ ਵੀ ਸਰਦਾਰ ਵੀ ਮੋਨਾ ਵੀ ਉਹ ਕਹਿੰਦਾ ਕੀ ਮੁਹੰਮਦ ਇਹ ਸਰਦਾਰ ਕੀ ਮੁਹੰਮਦ ਸਾਧਗੁਰੂ ਦੇ ਬੱਚੇ ਹਨਾ ਕੀ ਰਾਮ ਕੀ ਕੁਮਾਰ ਸਾਹਿਬ ਸਭ ਜਿੰਨੀਆਂ ਤੁਸੀਂ ਪੱਗਾਂ ਵਾਲੇ ਹੋ ਚਾਹੇ ਮੋਨੇ ਹੋ ਇੱਥੇ ਧਰਮ ਦੇ ਨਾਂ ਦੀ ਕੋਈ ਚੀਜ਼ ਨਹੀਂ ਹਾਂ ਪੰਜਾਬ ਲਈ ਜ਼ਰੂਰ ਆ ਪੰਜਾਬ ਲਈ ਦਰਦ ਹੋਣਾ ਚਾਹੀਦਾ ਪੰਜਾਬੀ ਲਈ ਦਰਦ ਹੋਣਾ ਚਾਹੀਦਾ ਤੁਹਾਡੇ ਨਾਲ ਆ ਭਾਈ ਤੁਸੀਂ ਨੌਜਵਾਨਾਂ ਨੇ ਅੱਜ ਤੱਕ ਨੌਜਵਾਨਾਂ ਦਾ ਚੱਕਿਆ ਹੋਇਆ ਬੀੜਾ ਕਦੇ ਥੱਲੇ ਨਹੀਂ ਡਿੱਗਿਆ ਅਸੀਂ ਨਸ਼ੇ ਵਿਰੁੱਧ ਚੱਕਿਆ ਸੀ ਤਿੰਨ ਚਾਰ ਸਾਲ ਪਹਿਲਾਂ ਸਾਡੇ ਤੇ 18-19 ਪਰਚੇ ਪਾਰਖੇ ਨੇ ਅਸੀਂ ਨਹੀਂ ਹਟੇ ਨਾ ਹਟਿਏ ਜਿੱਦੇ ਗੋਲੀ ਮਾਰੀ ਮਾਰਤੇ ਮਕਾਤੇ ਕਿਉਂ ਸਾਰਾ ਤੰਤਰੀ ਹੈ ਨਾ ਨਸ਼ਿਆਲਾ ਤੁਸੀਂ ਤਾਂ ਮੁੰਡੇ ਪੜੇ ਲਿਖੇ ਹੋ ਸਾਰਾ ਕੁਝ ਪਤਾ ਹੀ ਆ ਤੁਹਾਨੂੰ ਤਾਂ ਨਸ਼ਾ ਚੱਲਦਾ ਕਿੱਥੋਂ ਆ ਦੇਣ ਕੀ ਦੀ ਹੈ ਤੋਂ ਕਮਾਈ ਕਿਨੂੰ ਹੈ ਵੱਡੇ ਵੱਡੇ ਪੁਲਿਸ ਅਫਸਰ ਬਕਿਉਂਦੇ ਨੇ ਇਹ ਵੱਡੇ ਵੱਡੇ ਲੀਡਰ ਬਕਿਉਂਦੇ ਨੇ ਇਹ ਸਾਰਾ ਅਸਲ 'ਚ ਵੱਡਾ ਬਾਹਰੋਂ ਕਿੰਨਾ ਦਾ ਹੈ ਤਾਂ ਆਪਣੇ ਆਦਨੇ ਇਹ ਲੋਕ ਆ ਪਰ ਆਪਾਂ ਲੜ ਰਹੇ ਹਾਂ ਕਿਉਂ ਲੜ ਰਹੇ ਹਾਂ ਮੈਂ ਇੱਥੇ ਰਹਿ ਕੇ ਗਿਆ ਕੱਲੇ ਕੱਲੇ ਹੋਸਟਲ 'ਚ ਰਿਹਾ ਹਾਂ ਕੱਲੇ ਕੱਲੇ ਪੀਜੀ 'ਚ ਰਿਹਾ ਹਾਂ ਉਹ ਔੜਾ ਰਹੇ ਆਂ ਆਪਾਂ ਉਂ ਵੀ ਰਹੇ ਆਂ ਬਾਕਸਿੰਗ ਖੇਡਦਾ ਰਹੇ ਆ ਇੱਥੇ ਕਈ ਗੇਮਾਂ ਕਈ ਨੈਸ਼ਨਲ ਲੈਵਲ ਦੇ ਕੰਪੀਟੀਸ਼ਨ ਕਰਤੀਆਂ ਮੈਨੂੰ ਪਤਾ ਇੱਥੇ ਨਸ਼ਾ ਸਭ ਤੋਂ ਪਹਿਲਾਂ ਉਰੇ ਆਇਆ ਸੀ ਪੰਜਾਬ ਨਾਲ ਤੁਸੀਂ ਵੀ ਦੇਖਦੇ ਹੋ ਮੁੰਡੇ ਵੀ ਦੇਖਦੇ ਕੁੜੀਆਂ ਵੀ ਦੇਖਦੇ ਉਹਨਾਂ ਕਰਨ ਵਾਲਿਆਂ ਦਾ ਕੋਈ ਕਸੂਰ ਨਹੀਂ ਉਹਨਾਂ ਨੂੰ ਵੇਚਣ ਵਾਲਿਆਂ ਦਾ ਉਹ ਵੇਚਣ ਵਾਲਿਆਂ ਦਾ ਜਿਹੜੇ ਇੱਥੇ ਆ ਕੇ ਵੇਚ ਕੇ ਜਾਂਦੇ ਨੇ ਯੰਕਰ ਜੀ ਉਹਨਾਂ ਦਾ ਨਹੀਂ ਇੱਕ ਇੱਕ ਜਿਹੜੇ ਉਹਨਾਂ ਨੂੰ ਦਿੰਦੇ ਨੇ ਵੱਡੇ ਬਾਈਟ ਕਲਰ ਜਿਹੜੇ ਸਾਡੇ ਬਣਾਂ ਦੇ ਪੜਦੇ ਸੀ ਉਰੇ ਤੇ ਇੱਥੇ ਰਾਜੇ ਬਣੇ ਬੈਠੇ ਹੋ ਵੀ ਉਹ ਉਹਨਾਂ ਦਾ ਜੋ ਉਹਨਾਂ ਦੇ ਮਗਰ ਵੀ ਪਿਆ ਕਰੋ ਬਹੁਤ ਜ਼ਰੂਰੀ ਹੈ ਕਿਉਂਕਿ ਸਾਰੇ ਬੱਚੇ ਆਪਣੇ ਭਰਾ ਨੇ ਜੇ ਨਸ਼ੇ ਤੋਂ ਬੱਚੇ ਨੂੰ ਬਚਾ ਸੋ ਉਹਨਾਂ ਪ੍ਰੋਫੈਸਰਾਂ ਦਾ ਤਿੰਨ ਪ੍ਰੋਫੈਸਰ ਖੜੇ ਨੇ ਛੋੜ ਦੇ ਲਾ ਕਿ ਚਾਰ ਕਿੰਨੇ ਪ੍ਰੋਫੈਸਰ ਸਾਹਿਬ ਖੜੇ ਨੇ ਬਾਈ ਛੋੜ ਦੇ ਨਾਲ ਬਾਈ ਤਗੜੀ ਟੀਮ ਹੈ ਸਾਰੀ ਇੰਨੀ ਜੱਗ ਲੱਗ ਰਹੀ ਹੈ ਦੇਖੋ ਬੰਦੀਆਂ ਛੋੜ ਦੇ ਨਾਲ ਸਾਰੀਆਂ ਜਥੇਬੰਦੀਆਂ ਜਥੇਬੰਦੀਆਂ ਨਹੀਂ ਅਸਲ 'ਚ ਦੇਖੋ ਅਸਲ 'ਚ ਮੋਰਚਾ ਉਹ ਹੈ ਕੋਈ ਜਥੇਬੰਦੀ ਨਹੀਂ ਕੋਈ ਕਮੇਟੀ ਨਹੀਂ ਪੰਜਾਬ ਬਚਾਓ ਯੂਨੀਵਰਸਿਟੀ ਮੋਰਚਾ ਹਰੇਕ ਸਟੂਡੈਂਟ ਦੀ ਪਾਰਟੀ ਵਾਈ ਨਹੀਂ ਕਰਨੀ ਰਾਜਨੀਤੀ ਨਹੀਂ ਕਰਨੀ ਮੈਂ ਤਾਂ ਸੋਨੂੰ ਕਹਿਣਾ ਤੁਸੀਂ ਸਹਿਯੋਗ ਲੈਣਾ ਤੁਸੀਂ ਲੜੋ ਆਪਦੇ ਮਾਪਿਆਂ ਨੂੰ ਆਵਾਜ਼ ਮਾਰੋ ਪੰਜਾਬ ਖਾਤਰ ਲੜ ਰਹੀਆਂ ਜਥੇਬੰਦੀਆਂ ਜੂਨ ਨਾ ਸਾਰੀਆਂ ਧਾਰਮਿਕ ਦਾ ਗੱਲ ਕਰ ਕਿਸੇ ਰਾਜਨੀਤਿਕ ਦਾ ਨਾ ਰਾਜਨੀਤੀ ਤੋਂ ਵਿਚਾਰ ਰੱਖੋ ਕੋਈ ਵੀ ਰਾਜਨੀਤਿਕ ਹਣਾ ਪਾਰਟੀ ਤੋਂ ਉਹ ਤੋਂ ਵਿਚਾਰ ਰੱਖੋ ਕਿਉਂਕਿ ਉਹਨਾਂ ਨੇ ਆਪ ਦੀ ਰਾਜਨੀਤੀ ਕਰਨੀ ਇੱਕ ਲੜਾਈ ਕਰਨੀ ਹੈ ਸੰਘਰਸ਼ ਕਰਨਾ ਜਾਨੀ ਕਿ ਸੰਘਾਸ ਲੜਨ ਦਾ ਮਤਲਬ ਨਹੀਂ ਡਾਂਗ ਮਾਰਨਾ ਸੋਨੂੰ ਸਲੂਟ ਆ ਬਹੁਤ ਚਰਵਾਦ ਸਟੂਡੈਂਟ ਅੰਦੋਲਨ ਦੇਖਿਆ ਬਹੁਤ ਚਰਵਾਦ ਅਸੀਂ ਵੀ ਲੜੇ ਹਾਂ ਅਸੀਂ ਬੱਸਾਂ ਖਾਤਰ ਲੜੇ ਆਂ ਮਾਨਸਾ 2000 ਤੋਂ ਬਾਅਦ ਆ ਲੜੇ ਆ ਨਸ਼ਿਆਂ ਵਾਲਾ ਵਿਜਲੀ ਦੂਜਾ ਲੜੇ ਆ ਜਿਹਦਾ ਕਿਸੇ ਕੰਮ ਨਹੀਂ ਆਇਆ ਜਿਹੜੇ ਅੱਜ ਕੀ ਦੱਸੀ ਹੁਣ ਚਲੋ ਕੋਈ ਦੱਸਣ ਦਾ ਫਾਇਦਾ ਨਹੀਂ ਐ ਸੋ ਭਾਈ ਲੜੋ ਸਾਨੂੰ ਸਲੂਟ ਆ ਸੋਦੇ ਚਿਹਰੇ ਦੇਖ ਕੇ ਮਨ ਨੂੰ ਖੁਸ਼ੀ ਹੋਈ ਕਿ ਸਾਡੇ ਭਰਾ ਲੜਨ ਵਾਲੇ ਵੀ ਆ ਨਸ਼ੇ ਪੱਤੇ ਤੋਂ ਬਚ ਕੇ ਗੁਰੂ ਦਾ ਨਾਮ ਜਪ ਕੇ ਆਪ ਦੇ ਆਪ ਦੇ ਧਰਮ ਆਪ ਦੇ ਆਪ ਦੇ ਇਸ਼ਟ 'ਚ ਪੱਕੇ ਹੋ ਕੇ ਜਿਕਾਰੇ ਗਾ ਜਾ ਕੇ ਜਮਾ ਜੱਜ ਕੇ ਕਾ ਖੱਖੀ ਨਿੱਕਰ ਵਾਲੇ ਤੁਸੀਂ ਟੰਗਿਆ ਕੱਜਾ ਸਵਾਰ ਲਿਆ ਦਾ ਨਜ਼ਾਰ ਆ ਗਿਆ ਦਿਲ ਨੂੰ ਸਕੂਨ ਆਦਾ ਇਹ ਕਾ ਵੀ ਨਹੀਂ ਕੋਈ ਇਹਨੂੰ ਪੜਾ ਮੰਨਿਓ ਆਹ ਬੁੱੱਜੜ ਨੂੰ ਇਹ ਵੀ ਨਹੀਂ ਚੰਗਾ ਇਹ ਸਭ ਤੋਂ ਵੱਡਾ ਪਾਪੀ ਇਹਨੇ ਤਾਂ ਵੇਚਿਆ ਹੁਣ ਮੈਂ ਸੱਚ ਇੱਕ ਗੱਲ ਹੋਰ ਕਰਦਾ ਸੈਂਟਰ ਵਾਲਿਆਂ ਕੋਲੇ ਇਹ ਕਿਉਂ ਐ 3000 ਕਰੋੜ ਲਾ ਲੋ 4000 ਕਰੋੜ ਲਾ ਲੋ ਸਾਲਾਨਾ ਭਰੇਗਾ ਭਗਵੰਤ ਮਾਨ ਦਾ ਕਿਉਂ ਨਹੀਂ ਭਰਦਾ ਉਹ ਤਾਂ ਜਿਹਦੇ ਦਿਨ ਉਹਨਾਂ ਤੋਂ ਤਾਂ ਖਰਚੀ ਚੱਕੇ ਜਾਂਦਾ ਪੰਜਾਬ ਦੀਆਂ ਜੋ ਜੁਨੀਅਰ ਯੂਨੀਵਰਸਿਟੀਆਂ ਦੱਸਦਾ ਜੀਐਨਡੀਯੂ ਤੇ ਪਟਿਆਲੇ ਵਾਲੀ ਕਿੱਡੀਆਂ ਹਾਈ ਕਲਾਸ ਸੀ ਸਾਡੇ ਵੇਲੇਾਂ ਚ ਕਿੱਡੀ ਸਟਰੈਂਥ ਸੀ ਜਿਹੜੇ ਉੱਥੇ ਪੜ੍ਹੇ ਨੇ ਉੱਥੋਂ ਨਿਕਲ ਕੇ ਆਨੇ ਪ੍ਰੋਫੈਸਰ ਜਾਂ ਸਪੋਰਟਸਮੈਨ ਉਹਨਾਂ ਨੂੰ ਪੁੱਛੋ ਤੇ ਇਹ ਆ ਜਿਹੜੇ ਅਪਰ ਕਲਾਸ ਦੀ ਕਿਉਂ ਪਹੁੰਚ ਗਈ ਉਹਨਾਂ ਦਾ ਇਹ ਹਾਲ ਕਿਉਂ ਆ ਹੈ ਜਦੇ ਵਿਚਾਰ ਕੇ ਦੇਖਿਆ ਉਹ ਲਾਹਵਲੀ ਵੀ ਬਿਜੀ ਵੀ ਫੇਲ ਹੋ ਗਈ ਉਹ ਤਾਂ 2007 ਅੱਛ ਚੱਲੀ ਸੀ ਪੰਜਾਬ ਦੀਆਂ ਜੁਨੀਅਰ ਯੂਨੀਵਰਸਿਟੀਆਂ ਆਪਾਂ ਇਹਨੂੰ ਪੰਜਾਬ ਚ ਲੈ ਜਾਾਂਗੇ ਪਰ ਪੈਸਾ ਫੰਡ ਦਿਓ ਭਾਈ ਇਹਦੇ ਖਾਤਰ ਜਾਰੀ ਕਰੋ ਅੱਜ ਕਰੋ ਇਕੱਠੇ 3 ਸਾਲਾਂ ਦਾ ਫੰਡ ਜਾਰੀ ਕਰੋ ਕਿੱਥੋਂ ਦੇਣਗੇ ਫੰਡ ਅਗਲੇ ਕਹਿੰਦੇ ਅਸੀਂ ਫੰਡ ਦੇਣਾ ਤੁਸੀਂ ਲੈ ਲਓ ਲੈ ਲਓ ਫੰਡ ਉਹ ਤਾਂ ਕੇਂਦਰ ਦਾ ਹੱਥ ਛੜਾ ਕੇ ਭਜੋਂਗੇ ਜਾਂ ਭਜਦੇ ਜਦੋਂ ਆਪਣੇ ਬੰਦੇ ਫੰਡ ਹੀ ਨਹੀਂ ਦੇ ਰਹੇ ਆਪਣਾ ਰਾਜ ਕਰਤਾ ਫਿਰ ਕਹਿੰਦੇ ਇੱਥੇ ਮੈਂ ਸੁਣ ਰਿਹਾ ਸੀ ਕਿ ਇੱਕ ਬਹੁਤ ਵੱਡੇ ਉਸ ਮੁਖੀ ਦਾ ਬਿਆਨ ਆਇਆ ਅਗੇ ਅਸੀਂ ਪੰਜਾਬ ਪੁਲਿਸ ਨੂੰ ਲਾਉਦੇ ਕੱਲ ਮੈਂ ਪੰਜਾਬ ਪੁਲਿਸ ਦਾ ਬੱਚਿਆਂ ਨੂੰ ਗੋੜਦੇ ਦੇਖੀਆ ਕੁੜੀਆਂ ਨੂੰ ਉਹਨੇ ਕੀ ਦੱਸਾਂ ਸਾਡੇ ਨਾਲ ਕੀ ਕੁਛ ਕਰਿਆ ਚਲੋ ਉਹ ਲੈਣਾ ਲੱਗਾ ਪਰ ਫਿਰ ਵੀ ਅਸੀਂ ਆਸ ਕਰਦੇ ਹਾਂ ਤੁਸੀਂ ਇਹ ਲੜੋਂਗੇ ਇਸ ਸੰਘਰਸ਼ لڑੋਂਗੇ ਸੰਘਰਸ਼ ਲੜ ਕੇ ਜਿੱਤ ਕੇ ਪੜ ਕੇ ਆਦੇ ਮਾਪੇ ਦਾ ਨਾਮ ਰੋਸ਼ਨ ਕਰੋਗੇ ਕਿਸੇ ਪੁੱਠੇ ਰਸਤੇ ਤੇ ਨਹੀਂ ਜਾਣਾ ਬਈ ਇੱਥੇ ਕਿਸੇ ਦਾ ਖੂਨ ਨਹੀਂ ਡੁੱਲਣਾ ਚਾਹੀਦਾ ਕੋਈ ਸ਼ਰਾਰਤ ਨਹੀਂ ਕਰਨੀ ਕੋਈ ਹਿੰਸਾ ਕੋਈ ਵੀ ਗਲਤ ਕੰਮ ਨਹੀਂ ਕਰਨਾ ਯਾਰ ਕਿਉਂਕਿ ਤੁਹਾਡਾ ਫਿਊਚਰ ਤੁਹਾਡੇ ਮਾਪੇ ਨੇ ਤੁਹਾਨੂੰ ਪੜਨ ਲਈ ਪਾਇਆ ਆਪਣੇ ਹੱਕਾਂ ਲਈ ਲੜਨਾ ਫੀਸਾਂ ਕਟਾਉਣ ਲਈ ਅਸੀਂ ਲੜਦੇ ਰਹੇ ਹਾਂ ਬੱਸਾਂ ਲਈ ਅਸੀਂ ਲੜਦੇ ਰਹੇ ਹਾਂ ਆ ਹੱਕ ਲਈ ਲੜੋ ਬਟ ਕਿਸੇ ਦੇ ਬਹਿਕਾ ਵਿੱਚ ਆ ਕੇ ਕਿਸੇ ਗਲਤ ਬੰਦੇ ਦੀ ਸ਼ਰਾਰਤੀਆਂ ਸਰਦੇ ਹੱਥ ਤੇ ਚੜ ਕੇ ਤੁਸੀਂ ਇਹੋ ਜਿਹਾ ਕੰਮ ਨਹੀਂ ਕਰਨਾ ਕਿ ਤੁਹਾਡਾ ਫਿਊਚਰ ਡੋਲੇ ਖਾਵੇ ਮੇਰੇ ਬਾਪੂ ਨੇ ਵੀ ਸੋਚਿਆ ਸੀ ਮੇਰੇ ਮੁੰਡੇ ਦੇ ਤਿੰਨ ਸਟਾਰ ਹੋਣਗੇ ਮੈਂ ਮੇਰੇ ਬਾਪੇ ਨੂੰ ਬਾਪੂ ਨੂੰ ਤਰੀਕਾ ਹਾਈ ਕੋਰਟਾਂ ਦੀਆਂ ਪੰਛੀ ਵਰ ਚੜਾੜੀਆਂ ਗਜ਼ਹਿਰੀਆਂ ਮੇਰੇ ਬਾਪੂ ਨੂੰ ਤਨਖਾਹ ਫੜਦੇ ਫੜਦਾ ਹੁਣ ਜਦੋਂ ਮੈਂ ਮਾੜੇ ਕੰਮ ਕਰਦਾ ਸੀ ਉਹ ਤਾਂ ਮੇਰੇ ਬਾਪ ਨੂੰ ਕੁਝ ਨਹੀਂ ਕਿਹਾ ਲੜਦਾ ਸੀ ਗੋਲੀਆਂ ਮਾਰਦਾ ਸੀ ਲਾਈਆਂ ਝਗੜੇ ਕਰਦਾ ਸੀ ਜਦੋਂ ਮੈਂ ਹੱਕ ਸੱਚ ਦਾ ਕੰਮ ਕਰਨ ਲੱਗਿਆ 70 ਸਾਲ ਦੇ ਮੇਰੇ ਬਾਪ ਤੇ ਹੀ ਪਰ ਜੇ ਪਾਤੇ ਹੁਣ ਉਹ ਮੇਰੇ ਨਾਲ ਵੀ ਤਰੀਕ ਚੜਦਾ ਤਾਂ ਲੋਕ ਕਹਿੰਦੇ ਨੇ ਇਹਨੇ ਝੋਟੇੰਦਾ ਦਾ ਪਿਓ ਵੀ ਫਸਾਤਾ ਕਿੰਨਾ ਖਾਤਰ ਆ ਬੱਚਿਆਂ ਖਾਤਰ ਇਹ ਬਚ ਰਹਿਣ ਇਹ ਨਸ਼ੇ ਨਾ ਕਰਨ ਇਹ ਨਾੜਾ ਜੱਟੀ ਕੇ ਨਾ ਲਾਉਣ ਮੇਰਾ ਕੀ ਹੈ ਇਕੱਲੇ ਇਕੱਲੇ ਬਲੈਕ ਆਨ ਲੈ ਬੈਰਾ ਇਕੱਲੇ ਇਕੱਲੇ ਪੁਲਸਾਂ ਨਾਲ ਬੈਰਾ ਸੋ ਭਾਈ ਲੜੋ ਲੜਦੇ ਲੋਕਾਂ ਦੀ ਜਿੱਤ ਹੈ ਸੰਘਰਸ਼ ਕਰਦੇ ਦੀ ਜਿੱਤ ਉਹ ਕੀ ਕਹਿੰਦੇ ਹੁੰਦੇ ਨੇ ਢੀ ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ ਜਿੱਤ ਲੜਦੇ ਲੋਕਾਂ ਦੀ ਹੁਣ ਆਪਾਂ ਜਕਾਰਿਆ ਹਾਂ ਜਕਾਰੇ ਲਾਵਾਂ ਗੱਜਬਜ ਕੇ ਮੈਂ ਤਾਂ ਕਹਿੰਦਾ ਇੱਕ ਫੋਟੋ ਬਾਈ ਦੀਪ ਸਿੱਧੂ ਦੀ ਤੇ ਹਾ ਆਪਣੇ ਸਾਰਿਆਂ ਦੀ ਹਵਾ ਹਾਂ ਚੱਲ ਹਵਾ ਦੇ ਦਿੱ ਤੈਨੂੰ ਉਹਦੀ ਨਾ ਨਾ ਕਿਉਂ ਕੀ ਦੀ ਗੱਲ ਹੈ ਭਾਈ ਨਹੀਂ ਬਾਪੂ ਉਹਦੀ ਆਪਣੇ ਬਾਈ ਦੀਪ ਸਿੱਧੂ ਦੀ ਤੇ ਮੁੱਛਾ ਜਿਹੜਾ ਆਪਣਾ ਬਹੁਤ ਤਕੜਾ ਬੰਦਾ ਜਸਵੰਤ ਸਿੰਘ ਖਾਲੜਾ ਜੀ ਮੁੱਛਾ ਦੀ ਵੀ ਲੋਤਾ ਚਲੋ ਆਪਣਾ ਇਹਨਾਂ ਦੋਨਾਂ ਦੀ ਫੋਟੋ ਵੀ ਲੱਗਣੀ ਹੈ ਉਹਦੇ ਸਾਹਮਣੇ ਫੁੱਲ ਪਾ ਕੇ ਆ ਕੇ ਮੇਰਬਰਗ ਹਰੇਕ ਤਾਂ ਚਲੋ ਦੀਪ ਸਿੱਧੂ ਦਾ ਫੁੱਲ ਪਾਉਗਾ ਜਿਹੜੇ ਉਹਨੂੰ ਮਾਰੇ ਬੋਲੇ ਸਾਨੂੰ ਪਤਾ ਲੱਗੂ ਆ ਦੀਪ ਹੀ ਨੇ ਆ ਦੀਪ ਹੀ ਜਗੇ ਨੇ ਸਮਝ ਗਏ ਸਮਝ ਗਏ ਨਹੀਂ ਸਮਝੇ समझना चाहिए तो पढ़े लिखे बच्चे हौली होली समझ आओगी सो बोले सो निहारेगा ठीक है जी गलती माफ करना